ਵੀ ਅੱਜ ਕਰਨ ਲੱਗੇ ਰਸੋਈ ਦੀ ਸਫਾਈ। ਆਪਾਂ ਤਾਂ ਨਹੀਂ ਕਰਨੀ, ਆਪਣੇ ਬੀਬੀਆਂ ਨੇ ਕਰਨੀ ਹੈ। ਤੇ ਰਸੋਈ ਦੀ ਸਫਾਈ ਮੈਂ ਤੁਹਾਨੂੰ ਚਲੋ ਦਿਖਾਈ ਜਾਵੇ। ਆਹ ਆਪਣਾ ਘੜਾ ਪਿਆ ਤੇ ਆਹ ਆਪਣੀ ਨਵੀਂ ਫਰਿੱਜ ਜਿਸ ਤਰ੍ਹਾਂ ਦੀ ਵੇਖੀ ਆ। ਤੇ ਵੰਸ਼ ਵੀ ਆ ਗਿਆ। ਵੰਸ਼ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਵੰਸ਼ ਜੀ, ਤੂੰ ਰਸੋਈ ਦੀ ਹੈਲਪ ਕਰੇਂਗਾ ਸਫਾਈ ਕਰਨ ਚ ਬਾਈ?
ਨਹੀਂ।
ਨਹੀਂ, ਭੱਜ ਚੱਲਿਆ, ਗਰਮੀ ਲੱਗਦੀ ਹੈ। ਦੋਸਤੋ, ਆਹ ਦੇਖੋ ਜਿਹੜਾ ਸ਼ੋਕੇਸ ਵਗੈਰਾ ਵੀ ਹੈਗਾ ਵਾਈਫ ਉਹਨਾਂ ਨੇ ਸਾਫ਼ ਕਰਨ ਲਈ। ਇਹਦੇ ਵੀ ਕੁਝ ਭਾਂਡੇ ਕੱਢਤੇ ਆ ਤੇ ਕੁਝ ਕੱਢਣੇ ਆ, ਤੁਹਾਨੂੰ ਦਿਖਾ ਦਿੰਦੇ। ਇੱਧਰ ਜਿਹੜੇ ਆਹ ਬਰਤਨ ਹੈਗੇ, ਇਹ ਉਹਨਾਂ ਨੇ ਕੁਝ ਸਾਫ਼ ਕਰਤੇ ਆ। ਮੈਂ ਪਿਆ ਸੁੱਤਾ ਹਜੇ ਤੇ ਮੈਂ ਉੱਠਿਆ ਨਹੀਂ vlog ਬਣਾਉਣ ਲਈ। ਤੇ ਆਹ ਉੱਪਰੋਂ ਜਿਹੜੇ ਆਹ ਸਾਫ਼ ਕਰਨ ਵਾਲੇ ਹਜੇ ਹੈਗੇ। ਹੁਣ ਹਨੇਰੀਆਂ ਨੂਰੀਆਂ ਕਾਫੀ ਆਈਆਂ ਸੀ ਨਾ, ਹਨੇਰੀ ਆਉਣ ਦੇ ਕਾਰਨ ਮਿੱਟੀ ਬਹੁਤ ਪੈ ਗਈ ਆ। ਇਸ ਲਈ ਆਪਾਂ ਆਹ ਉੱਪਰੋਂ ਕੁਝ ਬਰਤਨ ਲਾਹੇ, ਜਿਹੜੇ ਲਾਹੇ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਤੇ ਬਰਤਨ ਕਰਨੀ ਹੈਗੀ ਸਫਾਈ ਅੱਜ ਬੀਬੀਆਂ ਨੇ। ਤੇ ਆਹ ਦੇਖੋ ਜੀ, ਆਹ ਭਰੀ ਪਈ ਟੋਕਰੀ ਤੇ ਇਹਦੇ ਕਰਨੀ ਸਫਾਈ ਸਾਰੀ ਰਸੋਈ ਦੀ। ਆਹ ਡੱਬੇ ਡੁੱਬੇ ਜੇ ਦਾਲਾਂ ਵਾਲੇ ਸਾਰੇ ਕੱਢ ਕੇ ਰੱਖੇ ਪਏ ਆ। ਆਹ ਦੇਖੋ, ਇਹਨਾਂ ਧੋਣੇ ਆ। ਆਹ ਕੁਛ ਧੋ ਲਏ ਆ ਇਹਨਾਂ ਨੇ ਤੇ ਕੁਛ ਧੋਣੇ ਆ। ਤੇ ਦੋਸਤੋ, ਇਹੀ ਆਪਣਾ ਅੱਜ ਦਾ vlog ਆ ਸਫਾਈਆਂ ਬਾਰੇ ਵੀ ਆਪਾਂ ਘਰੇ ਸਫਾਈਆਂ ਜਦੋਂ ਕਰਦੇ ਹਾਂ ਕੁਝ ਦਿਨਾਂ ਬਾਅਦ। ਤੇ ਆਹ ਆਪਣੇ ਸਾਰੇ ਦਾਲ ਵਾਲੇ ਡੱਬੇ ਆ, ਧੋਤੀ ਮੂੰਗੀ, ਕਾਲੇ ਛੋਲੇ, ਸਬੂਤੀ ਮੂੰਗੀ, ਫਲਾਨਾ ਧੌਂਕਾ, ਸਾਰੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਆਹ ਸਿਸਟਮ, ਉੱਤੋਂ ਵੱਡੇ ਵੱਡੇ ਪਤੀਲੇ, ਕਾਛੇ, ਝਾਰਨੀਆਂ, ਚਾਰਨੀਆਂ, ਕੱਟਣੀਆਂ, ਵਟਣੀਆਂ ਸਭ ਆ ਧੋਣ ਲਈ ਰੱਖਤੇ ਅੱਜ। ਤੇ ਸਾਰੇ ਕਰਕੇ ਸਫਾਈ ਵਧੀਆ ਆਪਾਂ। ਤੇ ਮਿੱਤਰੋ, ਐਨ ਅੱਜ ਸੈਟਿੰਗ ਵੈਟਿੰਗ ਕਰਕੇ ਰਸੋਈ ਐਨ ਚਕਾ ਚੱਕ ਕਰਕੇ ਤੁਹਾਨੂੰ ਦਿਖਾ ਦੇਣੀ ਆ ਜਿਹੜੀ ਰਸੋਈ ਆਪਣੀ। ਆਹ ਦੇਖੋ ਆਪਣੇ ਨਿੱਕੇ ਨਿੱਕੇ ਬਰਤਨ ਘਰਾਂ ਚ ਆਉਂਦੇ, ਸੌਂਫ, ਅਜਵਾਇਣ, ਜੀਰਾ, ਕਾਲੀ ਮਿਰਚ, ਨੂਣ ਤੇ ਰਿਫਾਈਂਡ, ਸਰ੍ਹੋਂ ਦਾ ਤੇਲ, ਕੀ ਕੀ ਕੁਛ ਆਪਣੇ ਕੋਲ ਸਾਰਾ ਕੁਛ ਦੋਸਤੋ। ਇੱਦਾਂ ਆਹ ਮਸਾਲੇ ਆ, ਟਾਂਟਾ, ਆਪਾਂ ਟਾਨਾ ਕਹਿੰਦੇ, ਕਈ ਇਹਨੂੰ ਕਹਿੰਦੇ ਆ ਗੀਠੀਆਂ, ਕੋਈ ਕਹਿੰਦਾ ਕੁਛ, ਕੋਈ ਕਹਿੰਦਾ ਸੈਲਫਾਂ। ਤੇ ਆਪਾਂ ਉਹ ਕਰਦੇ ਖਾਲੀ। ਤੇ ਆਹ ਹੁਣ ਪਹਿਲਾਂ ਦਿਖਾਏ ਚਮਕਾ ਤੇ ਸਾਰੇ, ਤੇ ਆਹ ਹੁਣ ਠੀਕ ਆ। ਤੇ ਆਹ ਥੱਲੇ ਜਿਹੜੇ ਪਏ ਖਿੱਡਲੀਆਂ ਕੁੱਡਲੀਆਂ, ਇਹ ਮੱਝਾਂ ਦੇ ਦੁੱਧ ਚੋਣ ਵਾਲੀਆਂ, ਇਹ ਵੀ ਸਾਫ਼ ਕਰਨੀਆਂ ਆਪਾਂ। ਆਹ ਡਸਟਬਿਨ ਵੀ ਪਿਆ ਆਪਣਾ ਹੈਪੀ ਹੋਮ ਵਾਲਾ, ਤੇ ਆਹ ਕਰੇਟਾ ਪਿਆ ਜੀ, ਤੇ ਆਪਾਂ ਆਲੂ ਗੰਢੇ ਰੱਖ ਦਿੰਦੇ ਆ। ਮਧਾਣੀ ਹੁੰਦੀ ਪਹਿਲਾਂ ਵੇਖੀ ਆ ਸਾਰੀ। ਦੋਸਤੋ, ਸਾਰੇ ਤੁਹਾਨੂੰ ਚਮਕਾ ਕੇ ਰਸੋਈ ਚਕਾ ਚੱਕ ਕਰਕੇ ਸਾਰੇ ਤੁਹਾਨੂੰ ਦਿਖਾ ਦੇਣੀ ਅੱਜ ਆਪਾਂ। ਤੇ ਇੱਕ ਚਾਹੇ ਘੜਿਆ ਪੀਵਾਂਗੇ ਠੰਡਾ ਪਾਣੀ ਬਾਅਦ ਚ ਆਪਾਂ, ਤੇ ਕਰਦੇ ਤੁਹਾਡੇ ਗੱਲਾਂ ਬਾਤਾਂ। ਬਣੇ ਰਹੋ, ਅੱਜ ਦਾ vlog ਬਹੁਤ ਹੀ ਘੈਂਟ ਹੋਣ ਵਾਲਾ ਦੋਸਤੋ। ਇੱਕ ਆ ਬਾਹਰ ਪਿਆ, ਬਾਹਰ ਵਾਲਾ ਆਪਾਂ ਭੁੱਲ ਹੀ ਗਏ ਸੀਗੇ ਸਿਸਟਮ, ਇਹ ਵੀ ਕਰਨ ਵਾਲਾ ਸਾਫ਼ ਸਹੀ ਸਹੀ। ਲਓ ਜੀ, ਕੂਲਰ 'ਚ ਮੁੱਕ ਗਿਆ ਪਾਣੀ ਆਪਣੇ ਯੂਨੀਵਰਸਲ 'ਚ, ਤੇ ਆਪਾਂ ਇਹਦੇ ਵਿੱਚ ਉਹ ਦਿਖਾ ਦਿੰਦੇ ਆ। ਆਹ ਦੇਖੋ, ਪਾਣੀ ਲੱਗਾ ਪਿਆ ਜਮਾਂ ਥੱਲੇ, ਤੱਤੀ ਆ ਰਹੀ ਹਵਾ ਇਹਦੀ। ਤੇ ਆਪਾਂ ਪਾ ਕੇ ਪਾਣੀ ਇਹਦੇ ਵਿੱਚ ਤੇ ਇਹਨੂੰ ਕਰਦੇ ਆ ਠੰਡਾ।
ਆਹ ਇਹਦਾ ਪਾਣੀ ਵਾਲਾ ਸਿਸਟਮ ਆ ਜੀ, ਇੱਥੇ ਪਾਈਪ ਲਾ ਕੇ ਪਾਣੀ ਪਾ ਦਿੰਦੇ ਆਪਾਂ, ਚਲਾਉਂਦੇ ਹੈਗੇ ਮੋਟਰ ਤੇ ਕੂਲਰ 'ਚ ਪਾ ਦਿੰਦੇ ਆਪਾਂ ਪਾਣੀ। ਬੱਲੇ ਬੱਲੇ, ਪਾਈਪ ਲਈ ਲਾ ਆਪਾਂ, ਇੱਕ ਮਿੰਟ ਲਈਏ ਪਾਣੀ ਦਾ ਆ ਜੇ। ਇਹ ਬੱਲੇ ਬੱਲੇ ਬੱਲੇ। ਆਹ ਦੇਖੋ ਦੋਸਤੋ, ਇੱਥੇ ਪੈਣਾ ਹੈ ਪਾਣੀ। ਇੱਕ ਵਾਰੀ ਪਾਣੀ ਭਰਤਾ ਤੇ ਦੁਪਹਿਰਾ ਦੁਪਹਿਰਾ ਕੱਢ ਜੂਗਾ ਇਹ। ਤੇ ਵਲ ਪੈ ਗਿਆ ਪੈਪ ਦੇ ਵਿੱਚ, ਦੁਪਹਿਰਾ ਕੱਢ ਜੂਗਾ ਤੇ ਫੇਰ ਆਪਾਂ ਸ਼ਾਮ ਨੂੰ ਪੈਣ ਲੱਗੇ ਫਿਰ ਭਰਦੇ ਆ, ਮੰਮੀ ਹੁਣੀ ਸ਼ਾਮ ਨੂੰ ਪੈਣ ਲੱਗਦੇ ਆ। ਤੇ ਇਹਦੇ 'ਚ ਪਾਣੀ ਪਾ ਕੇ ਆਪਾਂ ਕਰ ਰਹੇ ਹਾਂ ਠੰਡਾ। ਤੇ ਦੋਸਤੋ, ਅੱਜ ਬੱਦਲਵਾਈ ਹੋਈ ਪਈ ਆ ਤੇ ਜਿਹੜੀ ਹਨੇਰੀ ਹੈਗੀ ਉਹ ਕੱਲ੍ਹ ਰਾਤ ਬਹੁਤ ਆਈ ਸੀ ਹਨੇਰੀ, ਤੇ ਅੱਜ ਵੀ ਲੱਗਦਾ ਹੈਗਾ ਵੀ ਕੁਛ ਜਿਸ ਤਰ੍ਹਾਂ ਅੰਤਾਂ ਦੀ ਗਰਮੀ ਆ। ਹੁਣ ਉੱਠਣ ਸਾਰ ਵੱਜ ਗਏ 11 ਤੇ ਜਿਹੜਾ ਟੈਂਪਰੇਚਰ ਤੁਹਾਨੂੰ ਮੈਂ ਦੱਸ ਦਿੰਦਾ ਕਿੰਨਾ ਟਾਈਮ ਪੀਸ ਦੇ ਉੱਪਰ ਵੇਖ ਕੇ, ਇੱਥੇ 35 ਡਿਗਰੀ ਦਿਖਾ ਰਿਹਾ, ਵੈਸੇ ਬਾਹਰ ਜਾ ਰਿਹਾ ਉਹ ਅੰਦਰ ਕਰਕੇ ਨਾ ਏਸੀ ਉਸੀ ਚੱਲਦੇ ਆ ਤੇ ਦਿਖਾ ਰਿਹਾ 35 ਡਿਗਰੀ। ਤੇ ਜਿਹੜਾ ਬਾਹਰਲਾ ਸਿਸਟਮ ਆ, ਬਾਹਰ ਹੈਗਾ ਘੱਟੋ ਘੱਟ 40, 45, 42, 43 ਡਿਗਰੀ ਸੈਲਸੀਅਸ ਹੋਊਗਾ ਤੇ ਤੱਤੀ ਲੋ ਵਗੀ ਜਾਂਦੀ ਆ। ਇਸ ਕਰਕੇ ਤੇ ਆਪਾਂ ਪਾਣੀ ਕੂਲਰ 'ਚ ਭਰ ਦਈਏ, ਮੰਮੀ ਹੁਣੀ ਵਿਚਾਰੇ ਤੇ ਪੈ ਜਾਣਗੇ ਤੇ ਬਾਅਦ ਚ ਆਪਾਂ ਪੈਣਾ ਉੱਥੇ ਏਸੀ 'ਚ। ਤੇ ਦੋਸਤੋ, ਫਿਰ ਆਪਾਂ ਰਸੋਈ ਦੀ ਵੀ ਸਫਾਈ ਹੋ ਰਹੀ ਅੱਜ, ਬੀਬੀਆਂ ਕਰ ਰਹੀਆਂ ਰਸੋਈ ਦੀ ਹੋ ਰਹੀ ਸਫਾਈ, ਕਿਉਂਕਿ ਹਨੇਰੀਆਂ ਨਾਲ ਕੰਮ ਬਹੁਤ ਖਰਾਬ ਤੁਹਾਨੂੰ ਦੱਸਿਆ ਸੀਗਾ। ਤੇ ਫਿਰ ਆਪਾਂ ਹੋਰ ਵੀ ਤੁਹਾਨੂੰ ਚੀਜ਼ਾਂ ਅੱਜ ਇੱਕ ਦੋ ਦਿਖਾਵਾਂਗੇ ਤੇ vlog ਬੜਾ ਘੈਂਟ ਆ ਤੇ ਬਣੇ ਰਹੋ ਤੇ ਵੇਖਦੇ ਰਹੋ vlog. ਤੇ ਆਪਣੇ vlog ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਦੋਸਤੋ, ਕਿ ਆਪਾਂ ਤੁਹਾਡੇ ਲਈ ਘੈਂਟ ਘੈਂਟ vlog ਲੈ ਕੇ ਆਉਂਦੇ ਆ। ਤੇ ਜਿਹੜਾ ਮੋਗਾ ਸ਼ਹਿਰ ਤੇ ਆਪਣੇ ਸ਼ਹਿਰ ਵਾਲਾ vlog ਦੂਸਰਾ, ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ vlogs ਨੂੰ ਪਿਆਰ ਦਿਓ, ਤੁਹਾਡੇ ਲਈ ਨਵਾਂ vlog ਲੈ ਕੇ ਆਉਂਦੇ ਰਹਾਂਗੇ ਆਪਾਂ। ਤੇ ਦੋਸਤੋ, ਇੱਕ ਗੱਲ ਤੁਹਾਨੂੰ ਹੋਰ ਦੱਸਣੀ, ਆਪਣਾ ਮੋਬਾਈਲ ਜਿਹੜਾ ਹੋ ਗਿਆ ਖਰਾਬ, ਆਪਾਂ ਨਵਾਂ ਮੋਬਾਈਲ ਲੈਣਾ, ਇੱਕ ਅੱਧੇ ਦਿਨਾਂ ਵਿੱਚ ਲੈ ਲਾਂਗੇ ਮੋਬਾਈਲ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਇਹਦੀ ਮੈਮਰੀ ਥੋੜੀ ਘੱਟ ਆ ਤੇ ਆਪਾਂ ਨਵਾਂ ਮੋਬਾਈਲ ਲੈ ਕੇ ਤੁਹਾਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਫਿਰ ਆਪਾਂ ਤੁਹਾਡੇ ਲਈ ਹੋਰ ਘੈਂਟ ਘੈਂਟ vlog ਬਣਾਵਾਂਗੇ ਜਿਹਦੀ ਵਧੀਆ ਕੁਆਲਿਟੀ ਹੋਊਗੀ। ਤੇ ਦੋਸਤੋ, ਬਣੇ ਰਹੋ ਆਪਣੇ vlog ਵਿੱਚ ਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਪਾਣੀ ਪਾਉਣ ਤੋਂ ਬਾਅਦ 'ਚ ਜੀ। ਕੂਲਰ 'ਚ ਪਾਣੀ ਤਾਂ ਭਰ ਤੇ ਆਪਾਂ ਬਟਨ ਦਿੰਨੇ ਛੱਡ, ਕਿਉਂਕਿ ਪਾਣੀ ਆਫ ਕੀਤਾ ਪਿਆ ਹੋਇਆ ਮੰਮੀ ਹੋਣਾਂ ਨੇ। ਆਹ ਦੇਖੋ, ਹੁਣ ਇਹਦਾ ਕੂਲਰ ਨੂੰ ਪਾਣੀ ਚੱਕਦੇ ਦਿਖਾਉਂਦੇ ਆ। ਜਿਸ ਤਰ੍ਹਾਂ ਹੀ ਆਪਾਂ ਔਨ ਕਰਤਾ, ਇੱਧਰ ਦੇਖੋ ਮਗਰ ਇਹਦੇ ਪਾਣੀ ਆਉਣ ਲੱਗ ਜਾਣਾ। ਦੇਖੋ ਦੋਸਤੋ, ਇੱਥੇ ਹੁਣ ਪਾਣੀ ਜਿਹੜਾ ਹੈਗਾ ਆਉਣ ਲੱਗ ਜੂਗਾ। ਜਦੋਂ ਮੋਟਰ ਨੇ ਪਾਣੀ ਚੱਕਣਾ ਸ਼ੁਰੂ ਕਰਤਾ, ਆਹ ਦੇਖੋ, ਇਹ ਹਨੀ ਪੈਡ ਦੋਸਤੋ ਜਾਲੀਆਂ ਦੀਆਂ, ਉਦੋਂ ਪਿਛਲੇ ਵਾਰ ਆਪਣਾ ਨਾਂ ਨਹੀਂ ਯਾਦ ਆਇਆ, ਹਨੀ ਪੈਡ ਜਿਹੜੀਆਂ ਹੁੰਦੀਆਂ ਉਹ ਜਾਲੀਆਂ ਜਾਲੀਆਂ ਵਧੀਆ ਹੈਗੀਆਂ। ਜਿਹੜਾ ਪਾਣੀ ਜਿਹੜਾ ਨੇ ਚੱਕ ਲਿਆ ਤੇ ਠੰਡੀ ਹਵਾ ਹੁਣ ਦਊਗਾ। ਤੇ ਮੰਮੀ ਹੁਣੀ ਕਰ ਰਹੇ ਰੈਸਟ ਤੇ ਬਣੇ ਰਹੋ, ਆਪਾਂ ਰਸੋਈ ਦੀ ਕਰਕੇ ਫੁੱਲ ਸਫਾਈ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਦਾ vlog. ਆਹ ਦੇਖੋ, ਪਾਣੀ ਚੱਕ ਲਿਆ ਨੇ।
ਸਿਖਰ ਦੁਪਹਿਰਾ ਲੱਗਿਆ ਹੋਇਆ। ਉਹ ਦੇਖੋ ਪਰਦੇ ਪੁਰਦੇ ਵੀ ਧੋਤੇ ਪਏ ਆ ਵਾਈਫ ਉਹਨਾਂ ਨੇ। ਅੱਜ ਸਫਾਈਆਂ ਕਰਦੇ ਕਿਉਂ ਹਨੇਰਿਆਂ ਨਾਲ ਕਾਫੀ ਗੰਦ ਪੈ ਚੁੱਕਿਆ ਸੀਗਾ। ਇਹਨੂੰ ਚੱਕ ਕੇ ਜਾ ਰਹੇ ਆਪਾਂ ਪਾਸੇ ਦੂਸਰੇ ਕਮਰੇ, ਕਿਉਂਕਿ ਇੱਥੇ ਸਫਾਈ ਹੋ ਰਹੀ ਹੈ। ਚੱਲ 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 ਚੱਲ। ਫਿਰ ਰੱਖ ਦਿੰਦੇ ਆਪਾਂ ਵੱਡੇ ਕਮਰੇ 'ਚ। ਵੰਸ਼ ਚਕਾ ਰਿਹਾ ਨਾਲ ਦੇਖੋ। ਥੋੜਾ ਟਾਈਮ ਪਹਿਲਾਂ ਆਪਾਂ ਮੌਸਮ ਦੀ ਕਰਕੇ ਹਟੇ ਗੱਲ ਦੋਸਤੋ, ਤੇ ਖੁਸ਼ਖਬਰੀ ਆ ਇੱਕ, ਦੇਖੋ ਬੱਦਲ ਪੂਰੇ ਬਣ ਗਏ ਆ ਤੇ ਆਹ ਦੇਖੋ ਕਹਿਣ ਮੈਣ ਕਹਿਣ ਮੈਣ ਲੱਗ ਗਿਆ ਹੋਣ ਤੇ ਮੀਂਹ ਆ ਗਿਆ ਦੋਸਤੋ। ਬੜੀ ਖੁਸ਼ਖਬਰੀ ਗੱਲ ਆ ਵੀ ਆਪਣੇ ਏਰੀਏ 'ਚ ਵੀ ਫਿਰੋਜ਼ਪੁਰ ਜ਼ਿਲ੍ਹੇ 'ਚ ਮੀਂਹ ਪੈਣ ਲੱਗ ਗਿਆ ਤੇ ਦੂਜਾ ਗਰਮੀ ਤੋਂ ਥੋੜੀ ਰਾਹਤ ਮਿਲੂਗੀ। ਆਹ ਦੇਖੋ ਕਣੀਆਂ ਤੁਹਾਨੂੰ ਲਾਈਵ ਪੈਂਦੇ ਦਿਖਾ ਦਿੰਦੇ ਦੋਸਤੋ। ਆਹ ਦੇ ਕਣੀਆਂ ਪੈ ਰਹੀਆਂ ਦੇਖੋ, ਤੇ ਥੋੜੀ ਗਰਮੀ ਤੋਂ ਮਿਲੂਗੀ ਰਾਹਤ। ਤੇ ਚਲੋ ਆਹ ਦੇਖੋ ਕਾਲੇ ਬੱਦਲ ਛਾ ਚੁੱਕੇ ਆ ਤੇ ਖੁਸ਼ੀ ਦੀ ਗੱਲ ਆ। ਤੁਹਾਡੇ ਦੋਸਤੋ ਦੱਸੋ ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈ ਚੁੱਕਾ ਤੇ ਕਿੱਥੇ ਸੰਭਾਵਨਾ ਹੈਗੀ ਆ ਤੇ ਗਰਮੀ ਤੋਂ ਤੁਹਾਨੂੰ ਵੀ ਰਾਹਤ ਮਿਲੇ। ਆਪਾਂ ਪਰਮਾਤਮਾ ਅੱਗੇ ਕਰਦੇ ਹਾਂ ਅਰਦਾਸ ਸਾਰਿਆਂ ਲਈ ਮੀਂਹ ਆ ਜਿਹੜਾ, ਨਾਲੇ ਝੋਨੇ ਦਾ ਰੁੱਤ, ਝੋਨੇ ਦਾ ਸੀਜ਼ਨ ਆਉਣ ਵਾਲਾ, ਝੋਨਾ ਲਾਉਣਾ ਆਪਾਂ, ਮੀਂਹ ਦੀ ਆਪਾਂ ਲੋੜ ਹੀ ਲੋੜ ਆ ਤੇ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਆ ਤੇ ਇਸ ਕਰਕੇ। ਤੇ ਵੰਸ਼ਦੀਪ ਹੁਣ ਚੱਲੇ ਆ ਸ਼ਹਿਰ ਨੂੰ ਡੈਡੀ ਦੇ ਨਾਲ, ਡੈਡੀ ਤੇ ਮੰਮੀ ਜੀ ਦੇ ਨਾਲ, ਕਿਉਂਕਿ ਲਿਆਉਣਾ ਹੈਗਾ ਸੌਦਾ ਪੱਤਾ। ਤੇ ਆਪਾਂ ਮੈਂ ਕਿਹਾ ਚਲੋ ਦੋਸਤਾਂ ਨੂੰ ਮੀਂਹ ਦੀ ਸ਼ੁਰੂਆਤ ਦਿਖਾ ਦਈਏ। ਵੰਸ਼ਦੀਪ ਜੀ ਚੱਲੇ ਆ ਸ਼ਹਿਰ ਬਾਜ਼ਾਰ ਨੂੰ, ਬਹਿ ਕੇ ਗੱਡੀ ਦੇ ਵਿੱਚ। ਤੇਲ ਉੱਡ ਗਿਆ। ਹਾਂਜੀ, ਚੀਜ਼ੀ ਲੈ ਕੇ ਆਇਓ ਮੇਰੇ ਵਾਸਤੇ, ਨਹੀਂ ਜੁੱਤੀਆਂ ਬਹੁਤ ਪੈਣੀਆਂ, ਘਰੇ ਨਹੀਂ ਵੜਨ ਦੇਣਾ ਮੈਂ, ਲੱਗੀ ਸਮਝ? ਕੀ ਲੈ ਕੇ ਆਏਗਾ ਮੇਰੇ ਵਾਸਤੇ? ਕੀ ਲੈ ਕੇ ਆਏਗਾ ਮੇਰੇ ਵਾਸਤੇ ਦੱਸ? ਕੀ ਲੈ ਕੇ ਆਏਗਾ? ਲਿਮਕਾ ਲੈ ਕੇ ਆਈਂ ਮੇਰੇ, ਠੀਕ ਆ? ਲਓ ਜੀ ਵੰਸ਼ ਤਿਆਰ ਆ, ਮੰਮੀ ਡੈਡੀ ਦੇ ਨਾਲ ਚੱਲਿਆ ਸ਼ਹਿਰ ਨੂੰ। ਤੇ ਮੈਂ ਕਿਹਾ ਚੀਜ਼ੀਆਂ ਆਪਣੇ ਵਾਸਤੇ ਆਉਣੀਆਂ ਚਾਹੀਦੀਆਂ, ਨਹੀਂ ਤਾਂ ਪੈਣੀ ਤੇਰੇ ਕੁੱਟ। ਮੰਮੀ ਹੁਣੀ ਚੱਲੇ ਆ, ਬਾਏ ਬਾਏ, ਟੇਕ ਕੇਅਰ। ਆਹ ਦੇਖੋ ਰਸੋਈ ਦੀ ਬਈ ਹੋ ਰਹੀ ਆ ਧੋਆ ਧੁਆਈ, ਕੰਧਾਂ ਕੁੰਧਾਂ ਐਨ ਧੋ ਕੇ ਚਮਕਾਈ ਜਾਂਦੇ ਆ ਘਰ ਦੇ। ਕਹਿੰਦੇ ਮਿੱਤਰੋ ਅੱਜ ਕੱਢ ਦੇਣੀ ਗਰਦ ਆਪਾਂ ਰਸੋਈ ਦੇ ਵਿੱਚੋਂ। ਪਾਣੀ ਪਾਣੀ, ਆ ਦੇਖੋ ਪਾਣੀ ਪਾਣੀ ਹੋ ਗਿਆ। ਕਹਿੰਦੇ ਪਾਸੇ ਤੁਹਾਡੇ ਉੱਤੇ ਨਾ ਪੈ ਜੇ, ਮੈਂ ਕਿਹਾ ਕੋਈ ਗੱਲ ਨਹੀਂ। ਆ ਦੇਖੋ ਬਾਈ ਬਿਜਲੀ ਤੋਂ ਬਚ ਗਏ, ਜੇ ਬਿਜਲੀ ਬੁਜਲੀ 'ਚ ਮਾੜਾ ਜਿਹਾ ਪੈ ਗਿਆ ਨਾ ਕਰੰਟ ਤੇ ਹਿਸਾਬ ਵਾਲਾ ਨਾਲ ਹੀ ਚੰਬੜ ਜਾਣਾ ਉਹਦੇ। ਆਹ ਤੁਸੀਂ ਵੇਖ ਸਕਦੇ ਹੋ।
ਸਾਰੇ ਪਾਸੇ ਰਮਚਮ ਰਮਚਮ ਹੋ ਗਈ ਹੈ। ਤੇ ਚਲੋ ਆਪਾਂ ਐਂਡ ਤੇ ਹੁਣ ਤੁਹਾਨੂੰ ਸਾਰਾ ਸਮਾਨ ਟਿਕਾ ਕੇ ਰੱਖ ਕੇ ਫਿਰ ਤੁਹਾਡੇ ਕਰਦੇ ਰੂਬਰੂ ਵੀਡੀਓ ਦੋਸਤੋ। ਬਾਏ ਬਾਏ ਉਹਨਾਂ ਚਿਰ। ਲਓ ਦੋਸਤੋ, ਆਪਣੀ ਰਸੋਈ ਦੀ ਹੋ ਚੁੱਕੀ ਸਫਾਈ। ਆਪਣੇ ਕਿਚਨ ਮੰਤਰੀ ਉਹਨਾਂ ਨੇ ਸਫਾਈ ਜਿਹੜੀ ਕਰਤੀ ਆ, ਜਿਹੜੇ ਬਰਤਨ ਬੁਰਤਨ ਚਮਕਾ ਕੇ ਦਿੱਤੇ ਆ ਰੱਖ। ਤੇ ਅੱਜ ਦਾ ਜਿਹੜਾ vlog ਹੈਗਾ ਆਪਾਂ ਇਹ ਸਾਰਾ ਕੁਝ ਦਿਖਾਉਣ ਤੋਂ ਬਾਅਦ ਕਰਦੇ ਹੈਗੇ ਆ ਐਂਡ। ਤੇ ਆਪਣੀ ਫਰਿੱਜ ਵੀ ਚਮਕਾਤੀ ਹੈ, ਸਾਫ਼ ਸੁਫ ਕਰਤੀ ਹੈ ਬਾਹਰੋਂ, ਵੈਸੇ ਤਾਂ ਨਵੀਂ ਸੀ ਇਹ। ਘੜਾ ਪਾਣੀ ਵਾਲਾ ਵੀ ਆ ਦੇਖੋ। ਤੇ ਦੋਸਤੋ, ਤੁਹਾਨੂੰ ਆਪਣੀ ਅੱਜ ਦੀ ਇਹ ਕਿਚਨ ਦਾ vlog, ਸਫਾਈ, ਹਨੇਰੀਆਂ ਆਈਆਂ ਕਰਕੇ ਆਪਾਂ ਨੂੰ ਸਫਾਈ ਜਲਦੀ ਕਰਨੀ ਪਈ। ਤੇ ਤੁਹਾਡੇ ਵੀ ਹਨੇਰੀਆਂ ਕਿੰਨੀਆਂ ਆਈਆਂ, ਤੁਸੀਂ ਸਫਾਈ ਕੀਤੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਜਰੂਰ ਦੱਸਿਓ। ਅੱਜ ਦੇ vlog ਵਿੱਚ ਇੰਨਾ ਹੀ ਤੇ ਮਿਲਦੇ ਹਾਂ ਆਪਾਂ ਕਿਸੇ ਨਵੇਂ vlog ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਾਏ ਬਾਏ।